ਚੌਦਾਂ ਹਜ਼ਾਰ ਬੱਚੇ, ਛੋਟੇ ਛੋਟੇ ਬੱਚੇ ਆਉਣ ਵਾਲੇ ਅਠਤਾਲੀ ਘੰਟਿਆਂ ਦੇ ਵਿੱਚ ਭੁੱਖ ਦੇ ਨਾਲ ਤੜਫ ਤੜਫ ਕੇ ਆਪਣੀ ਜਾਨ ਤੋਂ ਹੱਥ ਗਵਾ ਸਕਦੇ ਆ। ਬਿਲਕੁਲ ਚੌਦਾਂ ਹਜ਼ਾਰ ਬੱਚੇ ਆਪਣੀ ਜਾਨ ਗਵਾ ਸਕਦੇ ਆ ਆਉਣ ਵਾਲੇ ਅਠਤਾਲੀ ਘੰਟਿਆਂ ਦੇ ਵਿੱਚ। ਵਾਰਨ ਕੀਤਾ ਆ, ਇਹ ਵਾਰਨਿੰਗ ਦਿੱਤੀ ਆ ਯੂ ਐਨ ਨੇ, ਯੂਨਾਈਟਿਡ ਨੇਸ਼ਨ ਨੇ, ਕਿ gaza ਦੇ ਵਿੱਚ ਜਿਹੜੇ ਬੱਚੇ ਹੈਗੇ ਆ ਚੌਦਾਂ ਹਜ਼ਾਰ ਦੇ ਕਰੀਬ, ਉਹਨਾਂ ਦੀ ਜਾਨ ਜਾ ਸਕਦੀ ਆ ਭੁੱਖ ਦੇ ਨਾਲ, ਕਿਉਂਕਿ ਇਜ਼ਰਾਈਲ ਵਾਲਿਆਂ ਨੇ ਜਿਹੜਾ ਉੱਥੇ ਇਹ ਟਰੱਕ ਰਸਦ ਦੇ ਆਉਂਦੇ ਸੀਗੇ ਜਾਂ ਰਸਦ ਦੀ ਏਡ ਆਉਂਦੀ ਸੀਗੀ ਬਾਹਰਲੇ ਮੁਲਕਾਂ ਤੋਂ, ਉਹ ਬੰਦ ਕਰ ਦਿੱਤੀ ਗਈ ਆ, ਉਹ ਬਲੌਕ ਕਰ ਦਿੱਤੀ ਗਈ ਆ। ਉੱਥੇ ਕੋਈ ਵੀ ਰਸਦ ਜਿਹੜੀ ਬਾਹਰੋਂ ਆਉਂਦੀ ਸੀਗੀ, ਟਰੱਕ ਵਗੈਰਾ, ਉਹ ਕਿਸੇ ਵੀ ਤਰੀਕੇ ਜਿਹੜੇ ਹੈਗੇ ਆ ਇਜ਼ਰਾਈਲ ਵਾਲੇ gaza ਦੇ ਵਿੱਚ ਪਹੁੰਚਣ ਨਹੀਂ ਦੇ ਰਹੇ, ਰਸਦ ਉੱਥੇ ਪਹੁੰਚਣ ਨਹੀਂ ਦਿੱਤੀ ਜਾ ਰਹੀ, ਜਿਸ ਦੇ ਨਤੀਜੇ ਵਜੋਂ ਉੱਥੇ ਬਹੁਤ ਹੀ ਭਿਆਨਕ ਰੂਪ ਦੇ ਵਿੱਚ ਭੁੱਖਮਰੀ ਇੱਕ ਤਰ੍ਹਾਂ ਨਾਲ ਫੈਲ ਚੁੱਕੀ ਆ। ਕਿਉਂਕਿ ਜਿਹੜਾ ਇਹ ਕਨਫਲਿਕਟ gaza ਜਾਂ ਫਲਸਤੀਨ ਕਹਿ ਲਓ ਤੇ ਇਜ਼ਰਾਈਲ ਵਾਲਿਆਂ ਦਾ, ਇਹ ਹਮਾਸ ਵਾਲਿਆਂ ਨੇ ਅਕਤੂਬਰ ਦੋ ਹਜ਼ਾਰ ਤੇਈ ਦੇ ਵਿੱਚ ਲਗਭਗ ਦੋ ਕੁ ਸਾਲ ਪਹਿਲਾਂ ਜਿਹੜਾ ਸ਼ੁਰੂ ਕੀਤਾ ਸੀਗਾ, ਉਹਦੀ ਵਜ੍ਹਾ ਕਰਕੇ ਇਹ ਇੱਥੇ ਜਿਹੜਾ ਕੋਈ ਵੀ ਖਾਣੇ ਪੀਣੇ ਵਾਲਾ ਸਮਾਨ ਤਾਂ ਪਹਿਲਾਂ ਹੀ ਉਪਲਬਧ ਨਹੀਂ ਸੀ। ਜਿਹੜੀ ਬਾਹਰੋਂ ਰਸਦ ਆਉਂਦੀ ਸੀ, ਉਹ ਵੀ ਇਜ਼ਰਾਈਲ ਵਾਲਿਆਂ ਨੇ ਹੁਣ ਇਸ ਵੇਲੇ ਰੋਕ ਦਿੱਤੀ ਆ। ਇਹ ਜਿਹੜੇ ਯੂ ਐਨ ਦੇ ਕਾਰਜਕਰਤਾ ਸੀਗੇ, ਉਹਨਾਂ ਨੇ ਇਹ ਸਾਰੀ ਜਾਣਕਾਰੀ ਦੱਸੀ ਹੈਗੀ ਆ ਕਿ ਇੱਥੇ ਹਾਲਾਤ ਜਿਹੜੇ ਆ ਬਹੁਤ ਹੀ ਸੰਵੇਦਨਸ਼ੀਲ ਬਣ ਚੁੱਕੇ ਆ। ਲਗਭਗ ਪੰਜ ਲੱਖ ਲੋਕ ਜਿਹੜੇ ਹੈਗੇ ਆ gaza ਦੇ ਵਿੱਚ, ਉਹ ਭੁੱਖਮਰੀ ਦਾ ਸ਼ਿਕਾਰ ਹੋ ਚੁੱਕੇ ਆ। ਤੇ ਇਹ ਜਿਹੜੀ gaza ਹੈਗੀ ਆ, ਇੱਥੇ ਲਗਭਗ ਇੱਕੀ ਲੱਖ ਲੋਕ ਰਹਿੰਦੇ ਆ, ਤੇ ਜਿਹੜੇ ਬੱਚੇ ਭੁੱਖਮਰੀ ਦਾ ਇਸ ਵੇਲੇ ਸ਼ਿਕਾਰ ਹੋਏ ਹੈਗੇ ਆ ਜਾਂ ਉਹਨਾਂ ਦੀ ਮੌਤ ਹੋ ਸਕਦੀ ਆ, ਜਿਹੜੇ ਚੌਦਾਂ ਹਜ਼ਾਰ ਬੱਚਿਆਂ ਦਾ ਵਾਰਨ ਕੀਤਾ ਜਾ ਰਿਹਾ ਯੂ ਐਨ ਦੁਆਰਾ, ਤਾਂ ਉਹ ਬੱਚਿਆਂ ਦੀ ਉਮਰ ਤੁਸੀਂ ਲਾ ਲਓ ਦੋ ਸਾਲ ਤੋਂ ਲੈ ਕੇ ਕੋਈ ਦਸ ਕੁ ਸਾਲ ਤੱਕ ਦੇ ਬੱਚੇ ਆ। ਜਿੱਥੇ ਬੱਚਿਆਂ ਨਾਲ ਇੱਕ ਘਰ ਦੇ ਵਿੱਚ ਬੈਠ ਕੇ ਰੋਟੀ ਖਾਣਾ ਤਾਂ ਇਹਨਾਂ ਲੋਕਾਂ ਲਈ ਬਹੁਤ ਦੂਰ ਦੀ ਗੱਲ ਹੈਗੀ ਆ। ਆਪਣੇ ਜਿਹੜੇ ਬੱਚੇ ਹੈਗੇ ਆ, ਉਹਨਾਂ ਦੀ ਜਾਨ ਹੀ ਬਚਾ ਲੈਣ, ਇਹੀ ਬਹੁਤ ਵੱਡੀ ਗੱਲ ਆ ਇਸ ਵੇਲੇ ਇਹਨਾਂ ਲਈ। ਅਮਰੀਕਾ ਵਾਲਿਆਂ ਨੇ ਵੀ ਬਥੇਰੀ ਕੋਸ਼ਿਸ਼ ਕੀਤੀ ਕਿ ਇਹ ਜਿਹੜੇ ਇਜ਼ਰਾਈਲ ਵਾਲੇ ਆ, ਇਹ ਏਡ ਵਗੈਰਾ ਉੱਥੇ ਜਾਣ ਦੇ ਦੇਣ, ਪਰ ਮੈਨੂੰ ਲੱਗਦਾ ਇਜ਼ਰਾਈਲ ਵਾਲੇ ਜਿਹੜੇ ਹੁਣ ਇਹ gaza ਪੱਟੀ ਹੈਗੀ ਆ, ਉਹਨੂੰ ਖਾਲੀ ਕਰਾਉਣ ਤੇ ਪੂਰਾ ਤੁਲੇ ਹੋਏ ਆ। ਇਹ gaza ਪੱਟੀ ਇਜ਼ਰਾਈਲ ਦੇ ਵਿੱਚ ਇਹਨਾਂ ਨੇ ਸ਼ਾਮਲ ਕਰ ਹੀ ਲੈਣੀ ਆ। ਉੱਥੋਂ ਦੇ ਜਿਹੜੇ ਲੋਕ ਹੈਗੇ ਆ, ਉਹ ਭੁੱਖ ਨਾਲ ਮਾਰ ਦਊਗੇ ਜਾਂ ਬੰਬ ਸੁੱਟ ਸੁੱਟ ਕੇ ਮਾਰ ਦਊਗੇ, ਕਿਸੇ ਤਰ੍ਹਾਂ ਇਹਨਾਂ ਨੇ ਉੱਥੋਂ ਇਹ ਲੋਕ ਜਿਹੜੇ ਹੈਗੇ ਆ, ਉੱਥੇ ਇੱਕੀ ਲੱਖ ਲੋਕ ਜਿਹੜੇ ਆ ਉਹ ਖਤਮ ਕਰਨੇ ਆ। ਕਿਉਂਕਿ ਤੁਹਾਨੂੰ ਵੀ ਪਤਾ ਇਹ ਜਿਹੜਾ ਫਲਸਤੀਨ ਪਹਿਲਾਂ ਇੱਕ ਵੱਡਾ ਦੇਸ਼ ਹੁੰਦਾ ਸੀਗਾ, ਹੌਲੀ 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 ਇਜ਼ਰਾਈਲ ਵਾਲਿਆਂ ਨੇ ਉੱਥੇ ਇਹ ਆਪਣਾ ਜਿਹੜਾ ਕਬਜ਼ਾ ਕਰਦੇ ਗਏ ਕਰਦੇ ਗਏ ਤੇ ਅੱਜ ਇੱਕ ਵੈਸਟ ਬੈਂਕ ਤੇ gaza ਦੇ ਵਿੱਚ ਹੀ ਨਿਪਟਾ ਕੇ ਇਹਨਾਂ ਨੂੰ ਰੱਖ ਦਿੱਤਾ। ਸੋ ਮੈਨੂੰ ਲੱਗਦਾ ਇਹ ਜਿਹੜਾ gaza ਵਾਲਾ ਏਰੀਆ, ਇਹਨਾਂ ਨੇ ਛੇਤੀ ਹੀ ਉਹਦੇ ਤੇ ਕਬਜ਼ਾ ਕਰ ਹੀ ਲੈਣਾ। ਕਿਹਾ ਤਾਂ ਇਹ ਜਾ ਰਿਹਾ, ਜਿਹੜੇ ਉੱਥੋਂ ਦੇ ਪ੍ਰਧਾਨ ਮੰਤਰੀ ਹੈਗੇ ਆ ਨੇਤਨਯਾਹੂ, ਤਾਂ ਕਹਿ ਰਿਹਾ ਕਿ ਆਪਾਂ ਜਿਹੜੇ ਹਮਾਸ ਵਾਲੇ ਹੈਗੇ ਆ, ਉਹਨਾਂ ਨੂੰ ਇੱਥੋਂ ਪੂਰੀ ਤਰ੍ਹਾਂ ਖਤਮ ਕਰਨਾ, ਆਰਮਲੈਸ ਕਰਨਾ, ਤਾਂ ਹੀ ਜਿਹੜਾ ਇਹ ਇਹਨਾਂ ਦਾ ਜਿਹੜਾ ਯੁੱਧ ਵਿਰਾਮ ਵਾਲਾ ਜਿਹੜੀ ਸੰਧੀ ਆ ਉਹ ਹੋਊਗੀ, ਹਨਾ। ਪਰ ਇਹ ਜਿਹੜੇ ਹਮਾਸ ਵਾਲੇ ਹੈਗੇ ਆ, ਜੇ ਉਹਨਾਂ ਦੀ ਹਿਸਟਰੀ ਚੱਕ ਕੇ ਦੇਖੀ ਜਾਵੇ ਤਾਂ ਇਹ ਕਿਤੇ ਨਾ ਕਿਤੇ ਇਹਦੇ ਪਿੱਛੇ ਇਜ਼ਰਾਈਲ ਦੀਆਂ ਜਿਹੜੀਆਂ ਗੁਫੀਆ ਏਜੰਸੀਆਂ ਹੁੰਦੀਆਂ ਸੀਗੀਆਂ, ਪੁਰਾਣੇ ਸਮੇਂ ਦੇ ਵਿੱਚ ਉਹਨਾਂ ਦਾ ਹੀ ਹੱਥ ਸੀ, ਉਹਨਾਂ ਨੇ ਹੀ ਹਮਾਸ ਜਿਹੜੀ ਸੀਗੀ ਉਹ ਕ੍ਰੀਏਟ ਕੀਤੀ ਸੀਗੀ। ਬਹੁਤ ਸਾਰੇ ਜਿਹੜੇ ਅਧਿਕਾਰੀ ਰਹੇ ਆ ਆਰਮੀ ਦੇ ਇਜ਼ਰਾਈਲ ਦੇ ਵਿੱਚ ਪੁਰਾਣੇ, ਉਹਨਾਂ ਨੇ ਇਸ ਚੀਜ਼ਾਂ ਦਾ ਖੁਲਾਸਾ ਵੀ ਕੀਤਾ ਸੀਗਾ, ਕਿਉਂਕਿ ਕਿਸੇ ਨਾ ਕਿਸੇ ਤਰ੍ਹਾਂ ਇੱਕ ਧਿਰ ਖੜੀ ਕਰ ਦਿੱਤੀ ਜਾਂਦੀ ਆ, ਉਹ ਆਪ ਹੀ ਉਹਨੂੰ ਹੈਲਪ ਕਰਕੇ ਉਹਨੂੰ ਪੈਸੇ ਦੇ ਕੇ ਖੜੀ ਕਰ ਦਿੱਤੀ ਜਾਂਦੀ ਆ, ਉਹਦੇ ਤੋਂ ਹੀ ਥੋੜਾ ਬਹੁਤਾ ਹਮਲਾ ਕਰਵਾ ਲਿਆ ਜਾਂਦਾ ਹੈ ਆਪਣੇ ਦੇ ਉੱਤੇ। ਫਿਰ ਉਹ ਹਮਲਾ ਕਰਵਾ ਕੇ ਲੋਕਾਂ ਦੀ ਜਿਹੜੀ ਸਿੰਪਥੀ ਆ ਲੈ ਲਈ ਜਾਂਦੀ ਆ। ਫਿਰ ਸਿੰਪਥੀ ਲੈ ਕੇ ਉਹ ਜਿਹੜਾ ਜਿੱਦਾਂ ਇਹ ਫਲਸਤੀਨ ਤੇ ਇਹਨਾਂ ਨੇ ਹਮਲਾ ਕਰ ਦਿੱਤਾ ਤੇ ਇੱਕ ਤਰ੍ਹਾਂ ਦੇ ਨਾਲ ਹੌਲੀ ਹੌਲੀ ਸਾਰਾ ਕਬਜ਼ਾ ਹੀ ਕਰ ਲਿਆ ਤੇ ਹੁਣ gaza ਤੇ ਵੀ ਕਰ ਲਊਗੇ। ਸੋ ਇੱਕ ਤਰ੍ਹਾਂ ਦੇ ਨਾਲ ਜਿਹੜੀ ਸਿੰਪਥੀ ਪਹਿਲਾਂ ਇਜ਼ਰਾਈਲ ਵਾਲੇ ਲੋਕਾਂ ਨਾਲ ਜੁੜ ਗਈ ਕਿ ਹਮਾਸ ਵਾਲਿਆਂ ਨੇ ਉਹਨਾਂ ਤੇ ਹਮਲਾ ਕੀਤਾ, ਜਦ ਕਿ ਹਮਾਸ ਵੀ ਇਹਨਾਂ ਨੇ ਹੀ ਕ੍ਰੀਏਟਡ ਕੀਤੀ, ਇਹਨਾਂ ਦੀਆਂ ਜਿਹੜੀਆਂ ਇੰਟੈਲੀਜੈਂਸ ਏਜੰਸੀਆਂ ਉਹਨਾਂ ਨੇ ਹੀ ਕ੍ਰੀਏਟ ਕੀਤੀ। ਅਲਕਾਇਦਾ ਵਾਲਾ ਹਿਸਾਬ ਲਾ ਲਓ, ਜਿੱਦਾਂ ਬਿਨ ਲਾਦੇਨ ਪੈਦਾ ਕੀਤਾ ਸੀ ਅਮਰੀਕਾ ਨੇ, ਉੱਦਾਂ ਦਾ ਹੀ ਹਿਸਾਬ ਲਾ ਲਓ। ਇਹ ਕਰਕੇ ਇਸ ਵੇਲੇ ਜਿਹੜਾ ਉੱਥੇ ਇੱਕ ਜਿਹੜਾ ਇਹ ਜੈਨੋਸਾਈਡ ਕੀਤਾ ਜਾ ਰਿਹਾ, ਇਹ ਮਨੁੱਖਤਾ ਦਾ ਕਹਿ ਸਕਦੇ ਹਨ। ਹੋ ਸਕਦਾ ਤੁਹਾਡੀ ਲੜਾਈ ਜਿਹੜੇ ਬੰਦੇ ਹੈਗੇ ਆ ਉਹਨਾਂ ਨਾਲ ਹੋ ਸਕਦੀ ਆ, ਲੜਨਾ ਵੀ ਚਾਹੀਦਾ, ਪਰ ਜਿਹੜੇ ਛੋਟੇ ਬੱਚੇ ਜੰਮੇ ਜਿਨ੍ਹਾਂ ਦਾ ਕੋਈ ਕਸੂਰ ਹੀ ਨਹੀਂਗਾ, ਔਰਤਾਂ, ਲਾਚਾਰ ਔਰਤਾਂ, ਉਹਨਾਂ ਨੂੰ ਇਹ ਲੜਾਈ ਦੇ ਵਿੱਚ ਮਾਰਨਾ ਮੈਨੂੰ ਲੱਗਦਾ ਉਹ ਕਿਤੇ ਨਾ ਕਿਤੇ ਕੋਈ ਬਾਹਲੀ ਵਧੀਆ ਗੱਲ ਨਹੀਂ ਆ। ਤੇ ਜਿਹੜਾ ਇਹ ਲੇਟੈਸਟ ਕਨਫਲਿਕਟ ਇਜ਼ਰਾਈਲ ਫਲਸਤੀਨ ਜਾਂ gaza ਜਾਂ ਹਮਾਸ ਵਾਲਿਆਂ ਵਾਲਾ ਸ਼ੁਰੂ ਹੋਇਆ ਸੀਗਾ, ਇਹ ਸੱਤ ਅਕਤੂਬਰ ਦੋ ਹਜ਼ਾਰ ਤੇਈ ਨੂੰ ਹੋਇਆ ਸੀਗਾ। ਲਗਭਗ ਲਗਭਗ ਦੋ ਸਾਲ ਦਾ ਸਮਾਂ ਹੋਣ ਵਾਲਾ ਹੈਗਾ ਨਾ। ਇਹ ਪੰਦਰਵੀਂ ਇੱਕ ਤਰ੍ਹਾਂ ਦੇ ਨਾਲ ਵਾਰ ਹੈਗੀ ਆ, ਪੰਦਰਵੀਂ ਵਾਰੀ ਇਹ ਜਿਹੜੇ ਹੈਗੇ ਆ ਇਜ਼ਰਾਈਲ ਫਲਸਤੀਨ ਵਾਲੇ ਆਪਸ ਦੇ ਵਿੱਚ ਉਲਝੇ ਹੋਏ ਆ। ਤੇ ਜਿੰਨੀਆਂ ਵੀ ਲੜਾਈਆਂ ਹੋਈਆਂ ਉਹਦੇ ਵਿੱਚ ਇਜ਼ਰਾਈਲ ਦੀ ਹੈਲਪ ਕਿਹਨੇ ਕੀਤੀ ਆ? ਵੈਸਟਰਨ ਵਰਲਡ ਨੇ ਖੁੱਲ੍ਹ ਕੇ ਕੀਤੀ ਹੈਗੀ ਆ। ਅਮਰੀਕਾ, ਵੈਸਟਰਨ ਵਰਲਡ, ਇਹਨਾਂ ਨੇ ਵਾਧੂ ਪੈਸੇ ਪੂਸੇ ਹਥਿਆਰ ਦਿੱਤੇ, ਜਿਹਦੀ ਵਜ੍ਹਾ ਕਰਕੇ ਇਹ ਇਜ਼ਰਾਈਲ ਵਾਲਿਆਂ ਨੇ ਜਿਹੜਾ ਪੂਰਾ ਹਮਲਾ ਫਲਸਤੀਨ ਵਾਲਿਆਂ ਤੇ ਕਰਦੇ ਰਹੇ, ਬੱਚੇ ਵੀ ਮਾਰਦੇ ਰਹੇ, ਬੰਬ ਬੁੰਬ ਸਿੱਟਦੇ ਰਹੇ। ਕੌਣ ਪੁੱਛਣ ਵਾਲਾ ਨਾ, ਜਦੋਂ ਬੜਬੜੀਆਂ ਸ਼ਕਤੀਆਂ ਉਹਨਾਂ ਦੇ ਨਾਲ ਹੈਗੀਆਂ ਹੀ ਆ ਨਾ ਵਰਲਡ ਦੀਆਂ। ਸੋ ਇਸ ਤਰ੍ਹਾਂ ਇਹ gaza ਜਿਹੜੀ ਹੈਗੀ ਆ ਇਸ ਵੇਲੇ, ਜਿਹਨੂੰ ਫਲਸਤੀਨ ਵੀ ਕਹਿੰਦੇ ਆ, ਵੈਸੇ ਵੈਸਟ ਬੈਂਕ ਇੱਕ ਫਲਸਤੀਨ ਅਲੱਗ ਵੀ ਹੈਗਾ, ਜਿਹਦਾ ਏਰੀਆ ਵੀ ਇਹ ਇਜ਼ਰਾਈਲ ਵਾਲੇ ਆ। ਪੱਕੀ ਗੱਲ ਆ, ਜਦੋਂ gaza ਤੇ ਪੂਰਾ ਇਹਨਾਂ ਨੇ ਖਾਲੀ ਖੁੱਲੀ ਕਰਾ ਲਿਆ ਇਹਨਾਂ ਤੋਂ, ਤਾਂ ਵੈਸਟ ਬੈਂਕ ਵੱਲ ਵੀ ਹੋਊਗੇ ਨਾ, ਕਿਉਂਕਿ ਇਹ ਜਦੋਂ ਆਏ ਸੀਗੇ ਯਹੂਦੀ ਉਦੋਂ ਵੀ ਇਹਨਾਂ ਨੇ ਹੌਲੀ ਹੌਲੀ ਕਰਕੇ ਇਹਦੇ ਤੇ ਕਬਜ਼ਾ ਕਰ ਲਿਆ, ਜਿਹੜੇ ਇੱਥੇ ਮੁਸਲਿਮ ਲੋਕ ਸੀਗੇ ਇਹਨਾਂ ਨੂੰ ਕੱਢ ਕੇ ਬਾਹਰ ਸੁੱਟ ਦਿੱਤਾ। ਤੇ ਇਹ ਜਿਹੜੀ gaza ਹੈਗੀ ਆ, ਇਹ ਦੇਖ ਲਓ ਤੁਸੀਂ ਇਕਤਾਲੀ ਕਿਲੋਮੀਟਰ ਲੰਬਾ ਏਰੀਆ ਹੈ, ਸਿਰਫ ਇਕਤਾਲੀ ਕਿਲੋਮੀਟਰ ਏਰੀਆ, ਦਸ ਕੁ ਕਿਲੋਮੀਟਰ ਇਹਦਾ ਇੱਧਰੋਂ ਚੜਾਈ 'ਚ ਆ ਤੇ ਦਸ ਕਿਲ ਤੇਰਾਂ ਕੁ ਕਿਲੋਮੀਟਰ ਇੱਧਰੋਂ ਚੜਾਈ ਦੇ ਵਿੱਚ ਹੈਗਾ ਹੈ ਨਾ। ਸੋ ਇਸ ਹਿਸਾਬ ਨਾਲ ਇਹ ਬਹੁਤ ਥੋੜੀ ਜਗ੍ਹਾ ਹੈਗੀ ਆ। ਇਹ ਤਿੰਨ ਸੌ ਪੈਂਹਠ ਸਕੁਆਇਰ ਕਿਲੋਮੀਟਰ ਟੋਟਲ ਏਰੀਆ ਬਣਦਾ ਹੈ। ਇੱਥੇ ਲੋਕ ਕਿੰਨੇ ਰਹਿ ਰਹੇ ਆ ਇਸ ਵੇਲੇ ਇਸ ਛੋਟੀ ਜਿਹੇ ਏਰੀਏ ਦੇ ਵਿੱਚ? ਇੱਕੀ ਲੱਖ ਲੋਕ ਰਹਿ ਰਹੇ ਆ ਜੀ। ਟੋਟਲ ਇੱਕੀ ਲੱਖ ਲੋਕ ਇਹਦੇ ਵਿੱਚ ਰਹਿ ਰਹੇ ਆ, ਜਿਹੜੇ ਅੰਕੜੇ ਦੱਸਦੇ ਹੈਗੇ ਆ। ਫਿਲਹਾਲ ਜਦ ਦੀ ਇਹ ਲੜਾਈ ਲੱਗੀ ਆ, ਉਹਦੀ ਪਾਪੂਲੇਸ਼ਨ ਘਟੀ ਵੀ ਹੈਗੀ ਆ। ਤੇ ਬਹੁਤ ਸਾਰੇ ਲੋਕ ਜਿਹੜੇ ਹੈਗੇ ਆ ਇਹ gaza ਛੱਡ ਕੇ ਆਲੇ ਦੁਆਲੇ ਵਾਲੇ ਜਿਹੜੇ ਮੁਲਕ ਸੀਗੇ, ਕੋਈ ਜਾਰਡਨ, ਕੋਈ ਕਿਤੇ, ਜਾਣੀ ਕਿ ਜਿੱਥੇ ਜਿਹਦਾ ਸੂਤ ਲੱਗਦਾ ਸੀਗਾ ਉੱਥੇ ਨਿਕਲ ਗਿਆ। ਜਿਹਦੇ ਕੋਲ ਕੋਈ ਪੈਸਾ ਧੇਲਾ ਸੀਗਾ ਜਾਂ ਕੁਝ ਵੀ ਉਹਦੇ ਕੋਲ ਕੋਈ ਸਾਧਨ ਸੀ, ਉਹ ਬੰਦੇ ਇੱਥੋਂ ਨਿਕਲ ਗਏ।
ਜਿਹੜੇ ਗਰੀਬੀ ਦੇ ਮਾਰੇ ਜਾਂ ਕਹਿ ਲਓ ਜਿਹੜੇ ਜਾ ਨਹੀਂ ਸਕਦੇ, ਜਿਨ੍ਹਾਂ ਦੇ ਹਾਲਾਤ ਪਹਿਲਾਂ ਹੀ ਬੱਤਰ ਆ, ਉਹੀ ਲੋਕ ਇੱਥੇ ਇਸ ਵੇਲੇ ਫਸੇ ਹੋਏ ਆ। ਤੇ ਇਹਨਾਂ ਦੇ ਵਿੱਚੋਂ ਵੀ ਜਿਹੜੇ ਹੁਣ ਇਹ ਪੰਜ ਲੱਖ ਲੋਕ ਹੈਗੇ ਆ, ਜਿਹੜੇ ਇੱਕੀ ਲੱਖ ਲੋਕਾਂ ਚੋਂ ਪੰਜ ਲੱਖ ਜਿਹੜੇ ਲੋਕ ਆ ਉਹ ਭੁੱਖਮਰੀ ਦਾ ਸ਼ਿਕਾਰ ਹੋ ਚੁੱਕੇ ਆ, ਕਿਉਂਕਿ ਖਾਣਾ ਪੀਣਾ ਉਹਨਾਂ ਦਾ ਚਾਹੇ ਜਹਾਜ਼ਾਂ ਰਾਹੀਂ ਆਉਂਦਾ ਸੀ, ਚਾਹੇ ਜਿੰਨੇ ਵੀ ਰਾਹ ਲੱਗਦੇ ਸੀਗੇ ਇਹ ਸਮੁੰਦਰ ਰਾਹੀਂ ਜਾਂ ਰੋਡਾਂ ਰਾਹੀਂ ਜਿਹੜਾ ਵੀ ਆਉਂਦਾ ਸੀਗਾ, ਸਾਰਾ ਬੰਦ ਕਰ ਦਿੱਤਾ ਹੈ ਇਜ਼ਰਾਈਲ ਵਾਲਿਆਂ ਨੇ। ਸੋ ਬਥੇਰੇ ਜਿਹੜੇ ਮੁਲਕ ਹੈਗੇ ਆ, ਕੈਨੇਡਾ, ਇੰਗਲੈਂਡ ਜਾਂ ਹੋਰ ਕਈ ਯੂਰਪ ਦੇ ਮੁਲਕ ਹੈਗੇ ਆ, ਇਹਦਾ ਵਿਰੋਧ ਵੀ ਕਰ ਰਿਹਾ, ਪਰ ਜਿਹੜਾ ਇਜ਼ਰਾਈਲ ਵਾਲਾ ਨੇਤਨਯਾਹੂ ਆ ਉਹ ਕਿੱਥੇ ਮੰਨਦਾ ਬਈ, ਉਹਨਾਂ ਨੇ ਤਾਂ ਇਹ gaza ਤੇ ਕਬਜ਼ਾ ਕਰਨਾ ਹੀ ਆ ਹੌਲੀ ਹੌਲੀ। ਸੋ ਇਹਦੇ ਵਿੱਚ ਹੁਣ ਪੰਜ ਲੱਖ ਲੋਕ ਜਿਹੜੇ ਹੈਗੇ ਆ ਭੁੱਖਮਰੀ ਦਾ ਸ਼ਿਕਾਰ ਹੈਗੇ ਆ, ਤੇ ਉਹਦੇ ਚੋਂ ਚੌਦਾਂ ਹਜ਼ਾਰ ਬੱਚੇ ਜਿਹੜੇ ਆ ਬਹੁਤ ਹੀ ਇੱਕ ਇੱਕ ਜਾਣੀ ਕਿ ਨਾਜ਼ੁਕ ਹਾਲਤ ਦੇ ਵਿੱਚ ਆ, ਕਿ UN ਨੇ ਵੀ ਕਿਹਾ ਕਿ ਅਗਲੇ ਅੜਤਾਲੀ ਘੰਟਿਆਂ ਦੇ ਵਿੱਚ ਉਹ ਜਿਹੜੇ ਬੱਚੇ ਆ ਉਹਨਾਂ ਦੀ ਮੌਤ ਹੋ ਸਕਦੀ ਆ। ਲਗਭਗ ਜਿਹੜੇ ਛਪੰਜਾ ਕੁ ਦੇਸ਼ ਹੈਗੇ ਆ, ਮੁਸਲਿਮ ਦੇਸ਼ ਹੈਗੇ ਆ ਜਿਹੜੇ ਪੂਰੇ ਵਰਲਡ ਦੇ ਵਿੱਚ ਹੈਗੇ ਆ, ਉਹ ਕਿਉਂ ਨਹੀਂ ਬੋਲਦੇ ਇਸ ਚੀਜ਼ ਬਾਰੇ, ਹਨਾ? ਉਹ ਕਿਉਂ ਨਹੀਂ ਇਸ ਚੀਜ਼ ਤੇ ਆਵਾਜ਼ ਚੱਕਦੇ ਕਿ ਕਿੰਨੇ ਇਹ ਵੀ ਤੁਹਾਡੇ ਹੀ ਧਰਮ ਦੇ ਲੋਕ ਹੈਗੇ ਆ ਤੇ ਤੁਸੀਂ ਇਹਨਾਂ ਲਈ ਕਦੀ ਆਵਾਜ਼ ਨਹੀਂ ਚੱਕਦੇ? ਚਲੋ ਬੰਦਿਆਂ ਲਈ ਠੀਕ ਆ, ਨਹੀਂ ਚੱਕ ਸਕਦੇ, ਪਰ ਹੁਣ ਤਾਂ ਇਸ ਵੇਲੇ ਬੱਚੇ ਇੱਥੇ ਮਰ ਰਹੇ ਆ ਨਾ। ਕਿੰਨੇ ਇਹ ਜਿਹੜੇ ਇਹ ਜਿੱਥੇ ਇਸ ਵੇਲੇ ਇਹ ਕਨਫਲਿਕਟ ਚੱਲ ਰਿਹਾ ਨਾ ਮਿਡਲ ਈਸਟ ਦੇ ਵਿੱਚ, ਆਲੇ ਦੁਆਲੇ ਸਾਰੇ ਅਰਬ ਦੇਸ਼ ਹੀ ਹੈਗੇ ਆ, ਸਾਰੇ ਮੁਸਲਿਮ ਦੇਸ਼ ਆ, ਤੇ ਇਹ ਲੋਕ ਜਿਹੜੇ ਮੁਸਲਿਮ ਦੇਸ਼ ਹੈਗੇ ਸਾਰੇ ਅਮੀਰ ਵੀ ਹੈਗੇ ਆ। ਸੋ ਕਿਉਂ ਨਹੀਂ ਆਵਾਜ਼ ਚੱਕਦੇ ਨਾ? ਠੀਕ ਆ, ਤੁਸੀਂ ਲੜਾਈ ਨਹੀਂ ਲੜ ਸਕਦੇ ਉਹਨਾਂ ਦੇ ਨਾਲ, ਇਜ਼ਰਾਈਲ ਵਾਲਿਆਂ ਦੇ ਨਾਲ, ਵੱਡੇ ਪਿੱਛੇ ਉਹਦੇ ਅਮਰੀਕਾ ਵਰਗੇ ਬੈਠੇ ਹੈਗੇ ਆ, ਉਹਨਾਂ ਨੂੰ ਪੂਰੀ ਸਪੋਰਟ ਕਰਦੇ ਆ, ਪਰ ਤੁਸੀਂ ਆਹ ਬੱਚਿਆਂ ਲਈ ਤਾਂ ਇਹ ਗੱਲ ਕਰ ਸਕਦੇ ਆ, ਇਹ ਪ੍ਰਧਾਨ ਮੰਤਰੀ ਨਾਲ ਗੱਲ ਕਰ ਸਕਦੇ ਆ, ਨੇਤਨਯਾਹੂ ਨਾਲ ਗੱਲ ਕਰ ਸਕਦੇ ਆ। ਤੁਸੀਂ ਛਪੰਜਾ ਮੁਲਕ ਹੈਗੇ ਆ, ਬਹੁਤ ਸਾਰਾ ਤੇਲ ਤੁਹਾਡਾ ਇੱਥੋਂ ਇਕੱਠਾ ਹੁੰਦਾ ਜਾਂ ਹੋਰ ਚੀਜ਼ਾਂ ਜਿਹੜੀਆਂ ਤੁਹਾਡੀਆਂ ਬਾਹਰਲੇ ਮੁਲਕਾਂ ਨੂੰ ਤੁਸੀਂ ਭੇਜਦੇ ਹੈਗੇ ਆ, ਸੋ ਕਿਤੇ ਨਾ ਕਿਤੇ ਉਹਨਾਂ ਚੀਜ਼ਾਂ ਤੇ ਕੋਈ ਸਟਾਪ ਲਾ ਕੇ ਇਹ ਇੱਕ ਤਰ੍ਹਾਂ ਦੇ ਨਾਲ ਖੜ੍ਹ ਕੇ ਤੁਸੀਂ ਗੱਲ ਤਾਂ ਕਰ ਹੀ ਸਕਦੇ ਹੋ ਕਿ ਇੱਥੇ ਜਿਹੜੇ ਇੰਨੇ ਲੋਕ ਹੈਗੇ ਆ, ਜਿੱਥੇ ਮਾਨਵਤਾ ਦਾ ਘਾਣ ਕੀਤਾ ਜਾ ਰਿਹਾ, ਬੱਚਿਆਂ ਦਾ ਜੈਨੋਸਾਈਡ ਕੀਤਾ ਜਾ ਰਿਹਾ, ਵੀ ਉਹਨਾਂ ਦਾ ਤਾਂ ਕੁਛ ਨਾ ਕੁਛ ਇੱਥੇ ਸੋਚਿਆ ਜਾਵੇ। ਸੋ ਇਹ ਕਿਤੇ ਨਾ ਕਿਤੇ ਧਰਮਾਂ ਦੀ ਲੜਾਈ ਦੇ ਵਿੱਚ ਜਿਹੜੇ ਪਿਸਦੇ ਆ ਨਾ ਬੱਚੇ ਜਾਂ ਕਹਿ ਲਓ ਔਰਤਾਂ ਹੀ ਆ, ਸੋ ਇਹ ਕਿਤੇ ਨਾ ਕਿਤੇ ਮੈਨੂੰ ਲੱਗਦਾ ਇੱਕ ਮਾਨਵਤਾ ਦੇ ਲਿਹਾਜ਼ ਤੋਂ ਬਾਹਲੀ ਕੋਈ ਵਧੀਆ ਗੱਲ ਨਹੀਂ ਗੀ। ਇਹ ਆਪਣੀ ਗੱਲਬਾਤ ਸੀਗੀ, ਮਾੜੀ ਲੱਗੀ ਚੰਗੀ ਲੱਗੀ ਥੱਲੇ ਕਮੈਂਟ ਕਰਕੇ ਜ਼ਰੂਰ ਦੱਸ ਦਿਓ। ਧੰਨਵਾਦ, ਸਤਿ ਸ਼੍ਰੀ ਅਕਾਲ, ਫਿਰ ਮਿਲਾਂਗੇ।